ਮੇਰੀਆਂ ਤਿੰਨ ਬੇਟੀਆਂ ਵਾਂ, ਘਰ ਵਾਲਾ ਮੇਰਾ ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਚਾਰਾਂ ਘਰਾਂ ਦਾ ਕੰਮ ਕਰਕੇ। ਪਾਣੀ ਦੇ ਕਰਕੇ, ਇੰਨੇ ਇੰਨਾ ਪਾਣੀ ਕਰਕੇ ਮੇਰੇ ਛੱਤਾਂ ਵੀ ਅਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ। ਵਾ ਪਿੰਡ ਮੇਰਾ ਸੱਦਾ ਵਾ। ਪਾਣੀ ਦੇ ਹਾਲਾਤਾਂ ਕਾਰਨ ਮੇਰੀਆਂ ਛੱਤਾਂ ਵੀ ਡਿੱਗ ਗਈਆਂ। ਜਦੋਂ ਪਾਣੀ ਆਇਆ, ਪਾਣੀ ਦੇ ਕਰਕੇ, ਇੰਨੇ ਇੰਨਾ ਪਾਣੀ ਕਰਕੇ ਮੇਰੇ ਛੱਤਾਂ ਵੀ ਅਤੇ ਮੇਰੇ ਸਾਰੇ ਘਰ ਵੀ ਢੱਠ ਚੁੱਕਾ ਵਾ। ਕਿਰਪਾ ਕਰਕੇ ਮੇਰੇ ਘਰ ਬਣਨ ਦੀ ਕੋਸ਼ਿਸ਼ ਕਰੇ ਆਪ। ਜਦੋਂ ਇੰਨੇ ਇੰਨਾ ਪਾਣੀ ਸੀ ਉਦੋਂ ਮੇਰੇ ਚਾਚਾ ਜੀ ਮੈਨੂੰ ਲੈ ਕੇ ਗਏ ਸੀ ਆਪਣੇ ਘਰ। ਬਾਅਦ 'ਚ ਛੱਤਾਂ ਡਿੱਗਣੀਆਂ। ਪਿਛਲਾ ਤਾਂ ਮੇਰਾ ਬਹੁਤ ਪਿਛਲਾ ਮੀਂਹ ਨਾਲ, ਜਦੋਂ ਪਹਿਲੇ ਮੀਂਹ ਪੈਂਦੇ ਤਾਂ ਪਿਛਲਾ ਤਾਂ ਮੇਰਾ ਡਿੱਗ ਚੁੱਕਾ, ਇਹਦੇ ਵਿੱਚ ਮੈਂ ਰਹਿੰਦੀ ਸੀ। ਜਦੋਂ ਜ਼ਿਆਦਾ ਪਾ ਬਾਰਿਸ਼, ਚੌਵੀ ਘੰਟੇ ਜਦੋਂ ਬਾਰਿਸ਼ ਹੋਈ ਤਾਂ ਮੁੜ ਕੇ ਇਹ ਵੀ ਡਿੱਗਣਾ ਸਟਾਰਟ ਹੋ ਗਏ। ਇੰਨੇ ਇੰਨਾ ਪਾਣੀ ਸੀ ਅਤੇ ਜਦੋਂ ਮੇਰੇ ਚਾਚਾ ਜੀ ਨੇ ਮੈਨੂੰ ਕੱਢ ਕੇ ਖੜਿਆ ਸੀ ਅਤੇ ਮੁੜ ਕੇ ਮਗਰੋਂ ਜਦੋਂ ਜਦੋਂ ਪਾਣੀ ਆਇਆ ਤਾਂ ਹੜ੍ਹ ਕਾਰਨ ਆਹ ਵੀ ਕਮਰਾ ਡਿੱਗ ਚੁੱਕਾ ਸੀ। ਇੱਥੇ ਤੱਕ ਤਾਂ ਪਾਣੀ ਪੂਰੀ ਮੁੜ ਕੇ ਛੱਤ ਆਣ ਕੇ ਉਹ ਵੀ ਸਾਰੀ ਡਿੱਗ ਚੁੱਕੀ। ਮੇਰੀਆਂ ਤਿੰਨ ਬੇਟੀਆਂ ਵਾਂ, ਘਰ ਵਾਲਾ ਮੇਰਾ ਉਹ ਕਰ ਦਿਹਾੜੀ ਦੱਪਾ ਕਰਦਾ, ਮੈਂ ਚਾਰਾਂ ਘਰਾਂ ਦਾ ਕੰਮ ਕਰਦੀ ਹਾਂ, ਆਪਣੇ ਘਰ ਦਾ ਗੁਜ਼ਾਰਾ ਕਰਦੀ ਚਾਰਾਂ ਘਰਾਂ ਦਾ ਕੰਮ ਕਰਕੇ।
ਹੁਣ ਤੁਹਾਡਾ ਘਰ ਢੱਟ ਚੁੱਕ, ਕਿੱਥੇ ਰਹਿ ਰਹੇ?
ਅਸੀਂ ਚਾਚੇ ਆਪਣੇ ਦੇ ਘਰ ਰਹਿ ਰਹੇ ਹਾਂ। ਹਾਂ, ਤੁਹਾਡੇ ਸਾਹਮਣੇ ਸਿਰਫ ਮੈਂ ਆਪਣਾ ਰਾਸ਼ਨ ਹੀ ਖੜਿਆ ਅਤੇ ਲੀੜਾ ਕੱਪੜਾ ਖੜਿਆ, ਸਿਰਫ ਇੱਕ ਪੇਟੀ ਖੜੀ, ਹੋਰ ਕੁਛ ਨਹੀਂ ਖੜਿਆ। ਉਹ ਤੁਹਾਡੇ ਸਾਹਮਣੇ ਆ। ਅਸੀਂ ਇਹੀ ਅਪੀਲ ਕਰਦੇ ਤੇ ਸਾਡਾ ਘਰ ਬਣ ਜੇ।
ਨਾਮ ਮੇਰਾ ਕੇਵਲ ਮਸੀਹ ਆ, ਮੈਂ ਇਹਨਾਂ ਦਾ ਚਾਚਾ ਲੱਗਦਾ ਪਿਆ ਤੇ ਸਾਡੀ ਚਰਚ ਹੈ, ਚਰਚ ਮੈਂ ਆਇਆ, ਮੈਂ ਉੱਧਰ ਚਰਚ ਪਾਣੀ ਆਉਣ ਡਿਆ ਸੀ ਤੇ ਬਾਰਿਸ਼ ਬੜੀ ਪੈਣ ਡਈ ਤੇ ਮੈਂ ਅਚਾਨਕ ਹੀ ਮੈਂ ਇਹਨਾਂ ਦੇ ਘਰ ਨੂੰ ਆਇਆ ਤੇ ਉਹ ਇੱਧਰ ਦੇਖਿਆ ਤੇ ਇਹਦੇ ਹਾਲਾਤ ਬੜੇ ਮਾੜੇ ਸੀ। ਜਦੋਂ ਇਹ ਘਰ ਚੋਂ ਪਾਣੀ ਇੱਕ ਚੋਂ ਕੱਢ ਰਹੀ ਹੈ ਤੇ ਦੂਸਰੇ ਚੋਂ ਬੰਨੇ ਉਹ ਆ ਰਿਹਾ ਪਾਣੀ, ਠੀਕ ਹੈ। ਤੇ ਮੈਂ ਦੇਖਿਆ ਵੀ ਬ- ਕੱਪੜੇ ਛੱਪੜੇ ਬਚਾਓ, ਮੈਂ ਕਿਹਾ ਤੇ ਦਾਣੇ ਆਪਣੇ ਕੱਢ ਕੇ ਤੇ ਉੱਧਰ ਰੱਖ ਦਿਓ ਸਟੋਰ ਮੇ। ਤੇ ਫਿਰ ਮੈਂ ਇਹਨਾਂ ਨੂੰ ਆਪਣੇ ਸਟੋਰ 'ਚ ਲੈ ਕੇ ਗਿਆ। ਅਭੀ ਸਟੋਰ ਖੁੱਲ੍ਹਾ, ਉੱਥੇ ਰੋਟੀ ਰਾਟੀ ਬਣਾਉਂਦੇ ਨੇ। ਤੇ ਪਿਛਲੇ ਕਮਰੇ ਦੇ ਪਹਿਲੇ ਇਹਨਾਂ ਦੇ ਟੱਠੇ ਹੋਏ ਨੇ ਸਰ, ਬਾਲੇ ਪਾਸੇ ਬਾਲੇ ਟੁੱਟਦੇ ਜਾਣ ਡੇ ਨੇ, ਛੱਤ ਟੁੱਟਦੀ ਜਾਣ ਡਈ ਆ। ਫਿਰ ਮੈਂ ਇਹਨਾਂ ਨੂੰ ਉੱਥੇ ਲੈ ਗਿਆ ਕੱਢ ਕੇ ਤੇ ਅਭੀ ਸਰ ਇਹਨਾਂ ਨੂੰ ਕੋਈ ਰਾਸ਼ਨ ਥੋੜ੍ਹਾ ਜਿਹਾ ਮਿਲਿਆ।
ਹੋਰ ਕੋਈ ਨਹੀਂ ਆਇਆ ਇੱਧਰ। ਨਹੀਂ ਜੀ, ਕੋਈ ਨਹੀਂ ਪਹੁੰਚਿਆ ਜੀ ਅਭੀ ਤੱਕ।
ਕਿੰਨਾ ਕੁ ਨੁਕਸਾਨ ਹੋ ਗਿਆ?
ਅਸੀਂ ਤੇ ਉਹ ਕਹਿੰਦੇ ਵੀ ਚਲੋ ਇਹ ਵਿਚਾਰੀ ਦਾ ਘਰ ਬਣ ਜੇ, ਗਰੀਬੜੀ ਹੈ, ਚਲੋ ਬੰਦਾ ਦਿਹਾੜੀਦਾਰ ਆ, ਇਹ ਦੋ ਤਿੰਨ ਪਿੰਡਾਂ ਦਾ ਕੰਮ ਕਰਦੀ ਆ, ਤਿੰਨ ਕੁੜੀਆਂ ਨੇ, ਠੀਕ ਹੈ ਜੀ। ਅਸੀਂ ਉਹ ਕਹਿੰਦੇ ਵੀ ਚਲੋ ਇਹਨਾਂ ਦਾ ਘਰ ਬਣ ਜੇ ਜੀ, ਹੋਰ ਕੁਛ ਨਹੀਂ ਚਾਹੀਦਾ, ਇਹਨਾਂ ਦੇ ਵਿਚਾਰਿਆਂ ਦਾ ਘਰ ਬਣ ਜੇ ਬਸ ਉਹੀ। ਹਾਲਾਤ ਸਾਰੇ ਇਹਨਾਂ ਦੇ ਬਹੁਤ ਮਾੜੇ ਨੇ, ਬਹੁਤ ਜ਼ਿਆਦਾ। ਸ੍ਰੀਨਗਰ ਕੰਮ ਕਰਦਾ ਸਰ, ਦਿਹਾੜੀ ਤੁਹਾਨੂੰ ਪਤਾ ਹੀ ਜਿੰਨੀ ਕੁ ਮਿਲਦੀ ਆ, ਠੀਕ ਆ। ਉਹ ਹੁਣ ਪੁਲ ਦੇ ਕਰਕੇ ਉਹ ਪੁਲ ਟੁੱਟਾ ਤੇ ਉਹ ਉਹ ਨਹੀਂ ਆ ਪਾ ਰਿਹਾ। ਤੇ ਤਿੰਨ ਬੇਟੀਆਂ ਨੇ, ਅੱਜ ਕੱਲ੍ਹ ਤੁਹਾਨੂੰ ਪਤਾ ਤਿੰਨ ਬੇਟੀਆਂ ਨੂੰ ਪੜ੍ਹਾਉਣਾ ਬੜਾ ਮੁਸ਼ਕਿਲ ਆ। ਇਹ ਫਿਰ ਲੋਕ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੀ ਆ, ਉੱਥੇ ਝਾੜੂ ਪੋਚੇ ਦਾ ਕੰਮ ਕਰਦੀ ਆ ਤੇ ਆਪਣੇ ਬੱਚਿਆਂ ਦਾ ਪੇਟ ਪਾਲਣ ਦੀ ਆ। ਹੋਰ ਪਰ ਸਰ ਅਸੀਂ ਤਾਂ ਉਹਨਾਂ ਗਾੜੀ ਵੀ ਅਪੀਲ ਇਹੋ ਕਰਾਂਗੇ ਵੀ ਵਿਚਾਰੀ ਦਾ ਘਰ ਬਣਨਾ ਚਾਹੀਦਾ ਬਸ, ਹੋਰ ਕੀ ਅਸੀਂ ਕਹਿਣਾ ਨਹੀਂ ਹੈ ਨਹੀਂ। ਅਸੀਂ ਕਹਿੰਦੇ ਵੀ ਚਲੋ ਵਿਚਾਰੀ ਦੀ ਕੋਈ ਵੀ ਮਦਦ ਕਰਦੇ, ਇਹਦਾ ਘਰ ਬਣ ਜੇ ਬਸ।
ਮੇਰਾ ਨਾਮ ਪਾਸਟਰ ਦੀਪਕ ਔਰ ਮੈਂ ਸੱਦਾ ਪਿੰਡ ਦੇ ਵਿੱਚ ਸੇਵਕਾਈ ਕਰਦਾ ਵਾਂ ਔਰ ਬੜੇ ਸਾਲਾਂ ਦਾ ਇਹ ਘਰ ਬਾਲਿਆਂ ਵਾਲਾ ਬਣਿਆ ਹੋਇਆ ਸੀ ਔਰ ਬੜੇ ਵਧੀਆ ਤਰੀਕੇ ਨਾਲ ਇਹ ਭੈਣ ਸਾਡੀ ਘਰਾਂ ਦਾ ਕੰਮ ਕਰਕੇ ਰੋਟੀ ਪਾਣੀ ਖਾ ਰਹੇ ਸੀ ਔਰ ਅਚਾਨਕ ਜਦ ਪਾਣੀ ਦੀ ਮਾਰ ਇਹਨਾਂ ਨੂੰ ਪਈ ਆ ਤੇ ਇਹ ਘਰ ਜਿਹੜਾ ਵਾ, ਛੱਤਾਂ ਜਿਹੜੀਆਂ ਵਾ ਇਹ ਡਿੱਗ ਪਈਆਂ ਵਾ। ਹੁਣ ਇਹਨਾਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ ਔਰ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ ਵਾ। ਔਰ ਇਹਨਾਂ ਦਾ ਹਸਬੈਂਡ ਜਿਹੜਾ ਉਹ ਦਿਹਾੜੀ ਟੱਪਾ ਲਾਉਂਦੇ ਆ, ਕਦੀ ਲੱਗਦੀ ਆ, ਕਦੀ ਨਹੀਂ ਲੱਗਦੀ। ਇਸ ਤਰ੍ਹਾਂ ਦੇ ਕੁਛ ਹਾਲਾਤ ਆ ਕਿ ਇਹਨਾਂ ਨੂੰ ਰਾਸ਼ਨ ਦੀ ਵੀ ਲੋੜ ਆ, ਘਰ ਵੀ ਜਿਹੜਾ ਵਾ ਬਣਾਉਣ ਦੀ ਇਹਨਾਂ ਨੂੰ ਬਹੁਤ ਹੀ ਜ਼ਿਆਦਾ ਲੋੜ ਵਾ, ਕਿਉਂਕਿ ਅਸੀਂ ਉਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਜਿਹੜੇ ਬਹੁਤ ਪਰਮੇਸ਼ਰ ਦਾ ਡਰ ਰੱਖਦੇ ਹੋਏ ਔਰ ਲੋੜਵੰਦਾਂ ਦੀ ਜ਼ਰੂਰਤਾਂ ਨੂੰ ਪੂਰਾ ਕਰਦੇ ਆ, ਤੋ ਸਾਡੀ ਉਹਨਾਂ ਦੇ ਅੱਗੇ ਬੇਨਤੀ ਆ, ਪਾਸਟਰ ਸਾਹਿਬਾਨਾਂ ਦੇ ਅੱਗੇ, ਸਰਕਾਰਾਂ ਦੇ ਅੱਗੇ ਜਾਂ ਜੋ ਸੇਵਾ ਅੱਗੇ ਵੱਧ ਕੇ ਕਰੇ ਕਰਦੇ ਆ ਉਹਨਾਂ ਅੱਗੇ ਬੇਨਤੀ ਆ ਕਿ ਇਹ ਘਰ ਜਿਹੜਾ ਤੁਸੀਂ ਵੇਖ ਚੁੱਕੇ ਹੋ ਕਿ ਛੱਤਾਂ ਜਿਹੜੀਆਂ ਵਾ ਪਾਣੀ ਦੀ ਮਾਰ ਦੇ ਨਾਲ ਢੱਟ ਚੁੱਕੀਆਂ ਵਾ, ਤੋ ਸਾਡੀ ਇਹੀ ਬੇਨਤੀ ਆ ਵੱਧ ਤੋਂ ਵੱਧ ਜਿਹੜੀ ਮਦਦ ਵਾ ਇਸ ਘਰਾਣੇ ਦੀ ਕੀਤੀ ਜਾਵੇ। ਅਸੀਂ ਇਹ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਜਿੰਨੀ ਕਿ ਸਾਡੇ ਕੋਲ ਇਹਨਾਂ ਦੀ ਮਦਦ ਹੋਵੇਗੀ ਅਸੀਂ ਕਰਾਂਗੇ ਔਰ ਅਸੀਂ ਸਾਰੇ ਰਲ ਮਿਲ ਕੇ ਜਿਹੜਾ ਵਾ ਇਸ ਘਰਾਣੇ ਦਾ ਸਾਥ ਦਈਏ। ਸੋ ਆਪ ਜੀ ਦਾ ਬਹੁਤ ਧੰਨਵਾਦ।